Welcome to The Virsa Boutique Ludhiana ਤੋਂ। ਅੱਜ ਮੈਂ ਤੁਹਾਨੂੰ ਆਪਣੀ ਮਸ਼ੀਨ ਦੇ ਉੱਤੇ ਜਿਹੜੇ ਡਿਜ਼ਾਈਨ ਬਣਾਉਣੇ ਹੈਗੇ, ਅਸੀਂ ਸੂਟਾਂ 'ਤੇ ਬਣਾਉਣੇ ਹੈਗੇ ਆ, ਉਹ ਦਿਖਾਉਂਗੀ ਕਿੱਦਾਂ ਬਣਦੇ ਨੇ, ਕਿੱਦਾਂ ਇਹਨਾਂ ਨੂੰ ਸਿਲੈਕਟ ਕੀਤਾ ਜਾਂਦਾ, ਸੈਟਿੰਗ ਹੁੰਦੀ ਹੈ ਮਸ਼ੀਨ ਦੀ। ਸਭ ਤੋਂ ਪਹਿਲਾਂ ਫੈਬਰਿਕ ਲਿਆ ਹੈਗਾ, ਮੈਂ ਇੱਕ ਰਫਲੀ ਫੈਬਰਿਕ ਲਿੱਤਾ ਹੈਗਾ ਕਿਉਂਕਿ ਤੁਹਾਨੂੰ ਡਿਜ਼ਾਈਨ ਬਣਾ ਕੇ ਦਿਖਾਉਣ ਵਾਸਤੇ। ਤੇ ਇਹਦੇ ਫੈਬਰਿਕ ਦੇ ਨੀਚੇ ਪੇਸਟਿੰਗ ਪੇਪਰ ਲਗਾਉਣਾ ਹੀ ਪੈਂਦਾ ਹੈਗਾ, ਨਹੀਂ ਤਾਂ ਸਫਾਈ ਨਹੀਂ ਆਉਂਦੀ ਹੈਗੀ ਕਿ ਡਿਜ਼ਾਈਨ ਦੀ। ਤਾਂ ਮੈਨੂੰ ਕਾਫੀ ਪੁੱਛਦੇ ਰਹਿੰਦੇ ਮੈਸੇਜ ਕਮੈਂਟਾਂ ਦੇ ਵਿੱਚ ਵੀ ਕਿੱਦਾਂ ਤੁਸੀਂ ਪੇਸਟਿੰਗ ਪੇਪਰ ਲਗਾਉਂਦੇ ਹੋ। ਤਾਂ ਮੈਂ ਸਾਰੇ ਡਿਜ਼ਾਈਨ ਡਬਲ ਨੀਡਲ 'ਤੇ ਬਣਾਉਂਗੀ। ਡਬਲ ਨੀਡਲ ਲਗਾ ਲਈ ਹੈ ਮੈਂ। ਇਸ ਤਰ੍ਹਾਂ ਇਹਦੇ ਵਿੱਚ ਥ੍ਰੈਡ ਜਾਂਦਾ ਹੈਗਾ ਮਸ਼ੀਨ ਦੇ ਅੰਦਰ, ਦੋਨੋਂ ਥ੍ਰੈਡ ਪਾ ਕੇ ਸੂਈਆਂ ਦੇ ਵਿੱਚ। ਇਹ ਸਿੰਗਰ fashion maker machine ਹੈਗੀ ਹੈ ਜੀ। ਇਹਦਾ ਜੋ ਮਾਡਲ ਹੈਗਾ 3321 ਹੈ। ਇਹ ਅਲੱਗ-ਅਲੱਗ ਮਾਡਲਾਂ ਦੇ ਵਿੱਚ ਆਉਂਦੀਆਂ ਨੇ ਮਸ਼ੀਨਾਂ, ਅਲੱਗ-ਅਲੱਗ ਇਹਨਾਂ ਦੇ ਪ੍ਰਾਈਜ਼ ਹੁੰਦੇ ਨੇਗੇ। ਕਿਸੇ ਦਾ ਮਾਡਲ ਦੇ ਹਿਸਾਬ ਨਾਲ ਹੀ ਪ੍ਰਾਈਜ਼ ਹੁੰਦੇ ਨੇ, ਉਹਦੇ ਹਿਸਾਬ ਨਾਲ ਹੀ ਉਹਦੇ ਵਿੱਚ ਡਿਜ਼ਾਈਨ ਹੁੰਦੇ ਆ। ਕਿਸੇ ਦੇ ਵਿੱਚ ਜ਼ਿਆਦਾ ਹੁੰਦੇ ਆ, ਕਿਸੇ ਵਿੱਚ ਕਿੱਦਾਂ ਹੁੰਦੇ ਆ, ਥੋੜ੍ਹਾ ਥੋੜ੍ਹਾ ਫਰਕ ਹੁੰਦਾ ਹੈਗਾ ਹਰ ਇੱਕ ਮਾਡਲ ਦੇ ਹਿਸਾਬ ਨਾਲ। ਇਹ ਬਟਨ ਹੈਗੇ ਆ ਜਿਨ੍ਹਾਂ ਤੋਂ ਆਪਾਂ ਸਿਲੈਕਟ ਕਰਾਂਗੇ। ਮੈਂ ਲਾ ਕੇ ਫੈਬਰਿਕ ਦੇ ਨੀਚੇ ਪੇਸਟਿੰਗ ਪੇਪਰ ਮਸ਼ੀਨ 'ਚ ਲਗਾ ਲਿਆ ਹੈਗਾ। ਹੁਣ ਆਪਾਂ ਡਿਜ਼ਾਈਨ ਬਣਾਵਾਂਗੇ। ਪਹਿਲਾ ਡਿਜ਼ਾਈਨ ਜ਼ਿਗ ਜ਼ੈਗ ਦਾ ਆਊਗਾ ਇਹਦੇ ਵਿੱਚ। ਸਭ ਤੋਂ ਪਹਿਲਾਂ ਤਾਂ ਸਿੰਪਲ ਸਟਿਚਿੰਗ ਆਉਂਦੀ ਹੈ, ਜੋ ਮੈਂ ਤੁਹਾਨੂੰ ਪਹਿਲਾਂ ਇੱਕ ਵੀਡੀਓ ਪਾ ਕੇ ਦਿਖਾਈ ਹੈ, ਉਹਦੇ ਵਿੱਚ ਸਿੰਪਲ ਸਟਿਚਿੰਗ ਦੀ ਸੈਟਿੰਗ ਕਿੱਦਾਂ ਹੁੰਦੀ ਹੈ ਤੇ ਤਰਪਾਈ, ਦੋਨੋਂ ਚੀਜ਼ਾਂ ਮੈਂ ਦੱਸੀਆਂ ਹੋਈਆਂ ਨੇ। ਤੇ ਹੁਣ ਇਹ ਜ਼ਿਗ ਜ਼ੈਗ ਵਾਲਾ ਬਟਨ ਆਪਾਂ ਡਿਜ਼ਾਈਨ ਬਣਾਵਾਂਗੇ, ਜੋ ਬਲੂ ਕਲਰ ਦੇ ਵਿੱਚ ਹੈਗਾ, ਇੱਕ ਗ੍ਰੇ ਕਲਰ ਦੇ ਵਿੱਚ ਹੈਗਾ। ਜਦੋਂ ਗ੍ਰੇ ਕਲਰ ਦੇ ਵਿੱਚ ਆਪਾਂ ਡਿਜ਼ਾਈਨ ਕਰਨੇ ਤਾਂ ਉਦੋਂ 0 ਤੋਂ ਲੈ ਕੇ 4 ਤੱਕ ਇਹਦੀ ਸਟਿਚ ਦੀ ਲੈਂਥ ਜਿਹੜੀ ਹੁੰਦੀ ਹੈ, ਉਹ ਸਿਲੈਕਟ ਕੀਤੀ ਜਾਂਦੀ ਹੈ। ਇਹ ਵਿਡਥ ਹੈਗੀ ਹੈ ਜਿੰਨੀ ਵੀ ਤੁਸੀਂ ਰੱਖਣੀ ਹੈਗੀ ਹੈ। ਵੈਸੇ ਮੈਂ ਫੁੱਲ 'ਤੇ ਰੱਖਦੀ ਹਾਂ, ਕਿਉਂਕਿ ਫੁੱਲ 'ਤੇ ਰੱਖਣ ਨਾਲ ਡਿਜ਼ਾਈਨ ਥੋੜ੍ਹਾ ਵੱਡਾ ਬਣ ਜਾਂਦਾ ਹੈਗਾ, ਵਧੀਆ ਲੱਗਦਾ ਹੈਗਾ। ਤੁਸੀਂ ਆਪਣੇ ਹਿਸਾਬ ਨਾਲ ਕਿਵੇਂ ਵੀ ਰੱਖ ਸਕਦੇ ਹੋ। ਇਹ ਐਕਸਟੈਂਸ਼ਨ ਹੈਗਾ ਗਾ, ਜਿਹਦੇ ਨਾਲ ਧਾਗਾ ਟਾਈਟ ਵੈਸ ਹੁੰਦਾ ਗਾ, ਲੂਜ਼ ਜਾਂ ਟਾਈਟ ਕਰਨਾ ਹੁੰਦਾ। ਇਹ 4 ਤੋਂ 3 ਦੇ ਵਿੱਚ ਮੈਂ ਰੱਖਦੀ ਹੁੰਦੀ ਹਾਂ। ਇਹ ਰਿਵਰਸ ਬਟਨ ਹੈਗਾ ਗਾ, ਜਿਵੇਂ ਸਿਲਾਈ ਪੱਕੀ ਕਰਨੀ ਹੈ। ਇਹ ਸਾਈਡ 'ਤੇ ਵੀਲ ਲੱਗਿਆ ਗਾ, ਇਹਦੇ ਨਾਲ ਤੁਸੀਂ ਥੋੜ੍ਹਾ ਹੱਥ ਨਾਲ ਘੁਮਾ ਕੇ ਚੈੱਕ ਕਰ ਸਕਦੇ ਹੋ ਕਿ ਸੂਈ ਸਹੀ ਲੱਗੀ ਹੋਈ ਹੈ, ਕਈ ਵਾਰੀ ਸੂਈ ਵੀ ਟੁੱਟ ਨਾ ਜਾਵੇ। ਇਹ ਜ਼ਿਗ ਜ਼ੈਗ ਦਾ ਡਿਜ਼ਾਈਨ ਆਪਾਂ ਬਣਾਇਆ ਹੈਗਾ। ਤਾਂ ਇਹ ਮੈਂ ਪਹਿਲਾਂ 1.5 'ਤੇ ਰੱਖਿਆ ਸੀਗਾ, ਫਿਰ 2.5 'ਤੇ ਰੱਖ ਕੇ ਬਣਾਇਆ ਸੀਗਾ। ਇਹਦੇ ਨਾਲ ਲੈਂਥ ਜਿਹੜੀ ਘੱਟ ਵੱਧ ਹੋ ਜਾਂਦੀ ਹੈ ਡਿਜ਼ਾਈਨ ਦੀ। ਇਹ ਗ੍ਰੇ ਕਲਰ ਦਾ ਡਿਜ਼ਾਈਨ ਹੈਗਾ ਗਾ, ਜਿਹੜਾ 0 ਤੋਂ ਲੈ ਕੇ 4 ਤੱਕ ਸੈਟਿੰਗ ਹੁੰਦੀ ਹੈ ਇਹਦੀ। ਇਹ ਇਸ ਤਰ੍ਹਾਂ ਬਣਿਆ ਹੈਗਾ ਗਾ ਸਿੰਗਲ ਟਾਂਕੇ ਨਾਲ। ਜਿਵੇਂ ਪਹਿਲਾਂ ਸ਼ੁਰੂ 'ਚ 1.5 ਨੰਬਰ 'ਤੇ ਰੱਖਿਆ ਸੀਗਾ, ਫਿਰ ਇੰਨੀ ਇਹਦੀ ਸਟਰੈਂਥ ਸੀਗੀ। ਹੁਣ ਆਪਾਂ ਬਲੂ ਕਲਰ ਦਾ ਬਣਾਵਾਂਗੇ। ਬਲੂ ਕਲਰ ਦੇ ਵਿੱਚ ਹੁੰਦਾ ਹੈਗਾ, ਇਹਦੇ ਵਿੱਚ ਤੁਸੀਂ ਲੈਂਥ ਨਹੀਂ ਸਿਲੈਕਟ ਕਰ ਸਕਦੇ, ਆਪਣੇ ਆਪ ਐਡਜਸਟ ਹੁੰਦੀ ਹੈ ਆਟੋਮੈਟਿਕਲੀ ਮਸ਼ੀਨ ਦੇ ਵਿੱਚ। ਇਹਦੇ 'ਤੇ ਤੁਸੀਂ ਬਸ ਘੁਮਾਉਣਾ ਬਟਨ ਹੈ, ਇਸ ਬੰਨ 'ਤੇ ਲਗਾ ਦੇਣਾ ਗਾ ਬਲੂ ਕਲਰ 'ਤੇ, ਫਿਰ ਬਲੂ ਕਲਰ ਦਾ ਡਿਜ਼ਾਈਨ ਸ਼ੁਰੂ ਹੋ ਜਾਂਦਾ ਹੈ। ਇਹਦੇ ਵਿੱਚ ਜਿਹੜੀ ਧਾਗਾ ਸੂਈ ਹੈਗੀ ਨਾ, ਦੋ ਵਾਰੀ ਰਿਵਰਸ ਹੁੰਦੀ ਹੈਗੀ ਹੈ, ਤਾਂ ਇਹ ਮੋਟਾ ਡਿਜ਼ਾਈਨ ਬਣਦਾ ਹੈ ਜ਼ਿਗ ਜ਼ੈਗ।
ਨੈਕਸਟ ਡਿਜ਼ਾਈਨ ਆ ਜਾਂਦਾ ਹੈਗਾ ਜੀ, ਇਹ ਚੈੱਕ ਹੈਗਾ ਗਾ, ਜਿਹੜਾ ਬਲੂ ਕਲਰ ਦੇ ਵਿੱਚ ਹੈ। ਇਹ ਹੁਣ ਆਪਾਂ ਇੱਥੇ ਬਲੂ 'ਤੇ ਬਟਨ ਹੈਗਾ ਤਾਂ ਇਹਦੇ ਵਿੱਚ ਚੈੱਕ ਹੀ ਬਣਾਵਾਂਗੇ। ਇਸ ਤਰ੍ਹਾਂ ਇਹ ਡਿਜ਼ਾਈਨ ਬਣ ਜਾਂਦਾ ਹੈਗਾ ਡਬਲ ਨੀਡਲ ਨਾਲ, ਇੱਦਾਂ ਦਾ ਚੈੱਕ ਬਣਦਾ ਹੈਗਾ ਗਾ ਇਹ। ਤੇ ਹੁਣ ਆਪਾਂ ਗ੍ਰੇ ਵਾਲਾ ਡਿਜ਼ਾਈਨ ਬਣਾਵਾਂਗੇ। ਇਹ ਜਿਗ ਜੈਗ ਹੀ ਹੈ। ਜਿਹੜੇ ਮੈਂ ਗ੍ਰੇ ਵਾਲੇ ਡਿਜ਼ਾਈਨ ਬਣਾਉਣੀ ਹੈ ਨਾ, ਇਹਦਾ ਬਟਨ ਮੈਂ ਹਮੇਸ਼ਾ ਇੱਕ ਦੇ ਵਿੱਚ ਹੀ, 1 ਤੋਂ 2 ਦੇ ਵਿੱਚ ਹੀ ਰੱਖਦੀ ਹੈਗੀ ਹਾਂ। ਜਾਂ ਤੁਸੀਂ ਜ਼ਿਆਦਾ ਲੈਂਥੀ ਵੀ ਕਰ ਸਕਦੇ ਹੋ। ਹੁਣ ਇਹ ਗ੍ਰੇ ਕਲਰ ਦਾ ਡਿਜ਼ਾਈਨ ਬਣਾਵਾਂਗੇ। ਇਹ ਮੈਂ ਲੈਂਥ ਦੇ ਵਿੱਚ ਜ਼ਿਆਦਾ ਕਰਕੇ ਅਤੇ ਘੱਟ ਕਰਕੇ ਦੋਨੋਂ ਡਿਜ਼ਾਈਨ ਬਣਾ ਕੇ ਦਿਖਾਉਂਗੀ। ਇੱਥੇ ਮੈਂ ਇਹ 3 ਦੇ ਕਰੀਬ, 2.5 ਦੇ ਕਰੀਬ ਰੱਖੀ ਹੋਈ ਹੈ, ਤਾਂ ਫਿਰ ਇਹ ਇੱਦਾਂ ਦਾ ਡਿਜ਼ਾਈਨ ਬਣਦਾ ਹੈਗਾ। ਫਿਰ ਜਿੱਦਾਂ ਮੈਂ ਹੁਣ ਸੂਟਾਂ 'ਤੇ ਜ਼ਿਆਦਾ ਬਣਾਉਣੀ ਹੈ ਤਾਂ ਫਿਰ ਮੈਂ 1 'ਤੇ ਰੱਖਦੀ ਹੈਗੀ ਹਾਂ, ਤਾਂ ਫਿਰ ਇਹਦੀ ਲੈਂਥ ਜਿਹੜੀ ਘੱਟ ਜੂਗੀ, ਫਿਰ ਇਹ ਇਸ ਤਰ੍ਹਾਂ ਦਾ ਬਣ ਜਾਂਦਾ। ਇਹ ਤੁਸੀਂ ਦੇਖ ਸਕਦੇ ਹੋ ਆਪਦੇ ਸੂਟ ਦੇ ਤੁਸੀਂ ਕਿੱਦਾਂ ਡਿਜ਼ਾਈਨ ਕਰਨਾ। ਇਹ ਸਾਰੇ ਹੀ ਸਟਿਚਸ ਦੇ ਵਿੱਚ ਹੋ ਜਾਂਦਾ, ਸਟਿਚ ਦੀ ਲੈਂਥ ਜਿਹੜੀ ਤੁਸੀਂ ਕੰਮ ਜ਼ਿਆਦਾ ਕਰ ਸਕਦੇ ਹੈਗੇ ਹੋ। ਅਤੇ ਬਲਿਊ ਵਾਲੇ ਦੇ ਵਿੱਚ ਨਹੀਂ ਹੁੰਦੀ ਇਹ ਐਡਜਸਟਮੈਂਟ, ਉਹ ਤਾਂ ਬਸ ਇਸ ਬੰਨ 'ਤੇ ਲਾ ਕੇ ਹੀ ਕਰਨੇ ਪੈਂਦੇ ਨੇ। ਇਹ ਨੈਕਸਟ ਡਿਜ਼ਾਈਨ ਆ ਗਿਆ, ਬਲਿਊ ਦੇ ਵਿੱਚ ਹੈਗਾ ਇਹ। ਇਹ ਇੱਦਾਂ ਹੀ ਬਣੂਗਾ। ਇੱਕ ਜਗ੍ਹਾ ਦੇ ਉੱਤੇ ਦੋ ਡਿਜ਼ਾਈਨ ਹੁੰਦੇ ਨੇਗੇ, ਜਿਹੜਾ ਡਿਜ਼ਾਈਨ ਵਾਲਾ ਬਟਨ ਆ ਉਹਦੇ ਵਿੱਚ। ਫਿਰ ਇਹ ਫਿਰ ਇੱਕ ਹੋਰ ਨਵਾਂ ਡਿਜ਼ਾਈਨ ਆ ਗਿਆ। ਇਹ ਬਸ ਸੇਮ ਹੀ ਹੈ ਵੈਸੇ ਤਾਂ ਸਾਰੇ ਡਿਜ਼ਾਈਨਾਂ ਨੂੰ ਤੁਸੀਂ ਗ੍ਰੇ ਦੇ ਉੱਤੇ ਕਰਨਾ, ਬਲਿਊ ਦੇ ਉੱਤੇ ਕਰਨਾ, ਉੱਪਰੋਂ ਬਟਨ ਨੀਚੇ ਤੋਂ ਘੁਮਾਉਣੇ ਹੈਗੇ ਆ, ਅਤੇ ਸਾਰੇ ਡਿਜ਼ਾਈਨ ਇੱਦਾਂ ਹੀ ਬਣ ਜਾਂਦੇ ਨੇਗੇ। ਹਾਂਜੀ, ਇਹ ਵੀ ਇੱਕ ਡਿਜ਼ਾਈਨ ਇੱਦਾਂ ਬਣ ਗਿਆ। ਹੁਣ ਇਹਨੂੰ ਮੈਂ ਬੰਨ 'ਤੇ ਰੱਖਿਆ, ਬੰਨ ਤੋਂ ਥੋੜ੍ਹਾ ਜਿਹਾ ਵੀ ਘੱਟ ਰੱਖਿਆ ਹੋਇਆ ਹੈਗਾ, ਗ੍ਰੇ ਵਾਲਾ ਹੈਗਾ ਗਾ। ਹੁਣ ਇਸ ਤੋਂ ਥੋੜ੍ਹਾ ਮੈਂ ਜ਼ਿਆਦਾ ਕਰਤਾ ਤਾਂ ਫਿਰ ਉਹਦੇ ਵਿੱਚ ਡਿਜ਼ਾਈਨ ਥੋੜ੍ਹਾ ਜਿਹਾ ਡਿਫਰੈਂਟ ਹੋ ਜਾਂਦਾ ਗਾ, ਚੇਂਜ ਹੋ ਜਾਂਦਾ ਗਾ। ਇੱਦਾਂ ਦੇ ਸਾਰੇ ਡਿਜ਼ਾਈਨ ਜਿਵੇਂ ਰੱਖਦੇ, ਇਹਨਾਂ ਦੀ ਸਟਰੈਂਥ ਰੱਖਦੇ ਆ, ਉਹਨਾਂ ਦੇ ਉਸ ਹਿਸਾਬ ਨਾਲ ਹੀ ਹੋ ਜਾਂਦੀ ਲੈਂਥ ਰੱਖਦੇ ਆ, ਸੋਰੀ। ਬਸ ਤੁਸੀਂ ਇਹ ਦੋ ਹੀ ਬਟਨ, ਜਿਹੜੀ ਬ੍ਰਿਥ ਹੈਗੀ ਉਹਨੂੰ ਵੀ ਨਹੀਂ ਛੇੜਨ ਦੀ ਜ਼ਰੂਰਤ ਪੈਂਦੀ ਹੈਗੀ, ਨਾ ਐਕਸਟੈਂਸ਼ਨ ਛੇੜਨ ਦੀ ਜ਼ਰੂਰਤ ਪੈਂਦੀ ਹੈ। ਇਹ ਦੋ ਬਟਨਾਂ ਦੇ ਉੱਤੋਂ ਹੀ ਸਿਲੈਕਟ ਹੁੰਦਾ, ਗ੍ਰੇ ਅਤੇ ਬਲੂ ਕਲਰ ਦਾ ਜੋ ਹੈਗਾ ਗਾ ਡਿਜ਼ਾਈਨ। ਇਹ ਮੈਂ ਤੁਹਾਨੂੰ ਸੇਮ I think 7-8 design ਜੋ ਕਰਕੇ ਦਿਖਾਤੀ। ਨੈਕਸਟ ਡਿਜ਼ਾਈਨ ਮੈਂ ਤੁਹਾਨੂੰ ਸੂਟਾਂ 'ਤੇ ਕਰਕੇ ਦਿਖਾਉਂਗੀ, ਸੂਟ 'ਤੇ ਕਰਕੇ ਦਿਖਾਉਂਗੀ। ਹੁਣ ਜਿਹੜਾ ਸੂਟ ਮੈਂ ਤਿਆਰ ਕਰਨਾ ਹੈਗਾ ਗਾ ਤਾਂ ਉਹਦੇ ਉੱਤੇ ਹੋਣਗੇ। ਇੱਥੋਂ ਤੱਕ ਇਹ ਡਿਜ਼ਾਈਨ ਹੋ ਗਏ ਨੇ।
ਇਹ ਬਲੂ ਡਿਜ਼ਾਈਨ ਇੱਕ ਰਹਿੰਦਾ ਹੈਗਾ, ਜਿਹਦਾ ਦੋਨਾਂ ਪਾਸੇ ਕਵਰ ਹੋ ਜਾਂਦਾ ਹੈਗਾ ਅਤੇ ਵਿੱਚ ਜਿਗ ਜੈਗ ਬਣ ਜਾਂਦਾ ਹੈਗਾ। ਇਹ ਡਬਲ ਨੀਡਲ ਨਾਲ ਇਸ ਤਰ੍ਹਾਂ ਦਾ ਬਣ ਜਾਂਦਾ। ਸੇਮ ਡਿਜ਼ਾਈਨ ਆਊਗਾ, ਸਿੰਗਲ ਨੀਡਲ ਦੇ ਵਿੱਚ ਆਊਗਾ, ਸੈਟਿੰਗ ਸੇਮ ਹੀ ਰਹੂਗੀ, ਬਸ ਨੀਡਲ ਸਿੰਗਲ ਹੋ ਜੂਗੀ। ਬਾਕੀ ਹੁਣ ਇਹ ਜਿਹੜੇ ਤਿੰਨ ਡਿਜ਼ਾਈਨ ਰਹਿ ਗਏ, ਤਿੰਨ ਹੈਗੇ ਨੇ ਸਟੈਪ ਨੇਗੇ ਅਤੇ 6 ਡਿਜ਼ਾਈਨ ਬਣਨਗੇ ਇਹਨਾਂ ਦੇ ਵਿੱਚੋਂ। ਇਹ ਆਪਾਂ ਹੁਣ ਸੂਟ 'ਤੇ ਬਣਾਉਣੇ ਹੈਗੇ ਆ, ਸੂਟ 'ਤੇ ਡਿਜ਼ਾਈਨ ਬਣਾਉਣਾ ਹੈਗਾ ਮੈਨੂੰ। ਬਾਕੀ ਇਹ ਸਾਰੇ ਡਿਜ਼ਾਈਨ ਇੱਦਾਂ ਬਣ ਗਏ। ਤੁਸੀਂ ਆਪਣੇ ਹਿਸਾਬ ਨਾਲ ਕਿੱਦਾਂ ਵੀ ਕਿਸੇ ਵੀ ਤਰ੍ਹਾਂ ਆਪਦੇ ਹਿਸਾਬ ਨਾਲ ਸੂਟ ਦੇ ਉੱਤੇ ਬਣਾ ਸਕਦੇ ਹੈਗੇ ਹੋ। ਇਹ ਜਿਹੜੇ ਨੈਕਸਟ ਜਿਹੜੇ ਤਿੰਨ ਡਿਜ਼ਾਈਨ ਆ, ਉਹ ਮੈਂ ਸਾਰਿਆਂ ਦੀ ਜੋ ਲੈਂਥ ਹੈਗੀ ਹੈ, ਸਟਿਚ ਲੈਂਥ ਹੈਗੀ, ਉਹ ਇੱਕ ਤੋਂ ਥੋੜ੍ਹੀ ਜਿਹੀ ਘੱਟ ਰੱਖਦੀ ਹੈਗੀ ਹੈ। ਬਸ ਇੰਨੇ 'ਤੇ ਹੀ ਰੱਖ ਕੇ ਮੈਂ ਇਹ ਜਿਹੜੇ 6 ਡਿਜ਼ਾਈਨ ਆ ਬਸ ਇੰਨੇ 'ਤੇ ਹੀ ਬਣਾਉਂਗੀ। ਫਿਰ ਮੈਂ ਬਸ ਸਿਰਫ ਨੀਚੇ ਵਾਲਾ ਜਿਹੜਾ ਬਲੂ ਗਰੇ ਬਟਨ ਹੀ ਘੁਮਾਉਣੀ ਹੈਗੀ ਆ ਉੱਪਰੋਂ, ਅਤੇ ਜਾਂ ਬਸ ਬਲੂ ਤੋਂ ਕਰਨਾ ਹੁੰਦਾ ਇਸ ਵਾਲਾ ਕਰਨਾ ਹੈਗਾ। ਬਾਕੀ ਮੈਂ ਸਾਰੇ ਇਹ ਜਿਹੜੇ ਗਰੇ ਵਾਲੇ ਹੈਗੇ ਆ ਉਹ ਇੱਕ ਤੋਂ ਘੱਟ ਹੀ ਰੱਖਦੀ ਉਹਨਾਂ ਦੀ ਸਟਰੈਂਥ। ਸਭ ਤੋਂ ਪਹਿਲਾਂ ਇਹ ਕੱਟ ਵਰਕ ਵਾਲਾ ਬਣਾਇਆ ਹੈਗਾ ਮੈਂ ਡਿਜ਼ਾਈਨ। ਇਹਦੀ ਮੈਂ ਲੈਂਥ ਇੱਕ ਤੋਂ ਘੱਟ ਰੱਖਦੀ ਹੁੰਦੀ ਹਾਂ, ਇਹ ਇੱਕ ਤੋਂ ਘੱਟ ਰੱਖਦੀ, ਮਤਲਬ ਮਿੱਡ ਜਿਹੇ ਤੋਂ ਥੋੜ੍ਹੀ ਜ਼ਿਆਦਾ ਰੱਖੀ ਦੀ ਹੈਗੀ ਹੈ। ਅਤੇ ਸਾਰਿਆਂ ਦੀ ਜਿਹੜੇ ਗਰੇ ਵਾਲੇ ਹੈਗੇ ਲਾਸਟ ਤਿੰਨ ਡਿਜ਼ਾਈਨ, ਇਹਨਾਂ ਦੀ ਸਾਰਿਆਂ ਦੀ ਮੈਂ ਸੇਮ ਹੀ ਰੱਖਦੀ ਹੈਗੀ ਹਾਂ। ਇਹ ਪਸ਼ਮੀਨੇ ਦਾ ਸੂਟ ਹੈ, ਇਹਦੇ ਨੀਚੇ ਵੀ ਲਗਵਾਉਣੀ ਪੈਂਦੀ ਹੈਗੀ ਹੈ ਤੁਹਾਨੂੰ, ਪੇਸਟਿੰਗ ਪੇਪਰ ਤਾਂ ਲਾਉਣਾ ਹੀ ਪੈਂਦਾ ਹੈਗਾ, ਨਹੀਂ ਤਾਂ ਫੈਬਰਿਕ ਇਕੱਠਾ ਹੋ ਜਾਂਦਾ ਹੈਗਾ। ਹੁਣ ਜਿਹੜੇ ਬਲੂ ਵਾਲੇ ਬਸ ਉਹ ਬਲੂ 'ਤੇ ਕਰ ਲੈਣੇ ਹੈਗੇ ਆ, ਅਤੇ ਗਰੇ ਦੀ ਲੈਂਥ ਮੈਂ ਸੇਮ ਹੀ ਰੱਖਦੀ ਹੁੰਦੀ ਹੈਗੀ ਇੱਕ ਤੋਂ ਘੱਟ, ਤਾਂ ਫਿਰ ਉਹਦੇ ਨਾਲ ਥੋੜ੍ਹਾ ਸੰਘਣਾ ਡਿਜ਼ਾਈਨ ਬਣ ਜਾਂਦਾ ਹੈਗਾ, ਤਾਂ ਸੂਟ ਦੇ ਉੱਤੇ ਬਹੁਤ ਸੋਹਣਾ ਗ੍ਰੇਸਫੁਲ ਹੋ ਜਾਂਦਾ ਹੈਗਾ। ਇਹ ਤਾਂ ਤੁਸੀਂ ਆਪਣੇ ਹਿਸਾਬ ਨਾਲ ਜਿਵੇਂ ਵੀ ਪੈਟਰਨ ਤਿਆਰ ਕਰਨੇ ਹੁੰਦੇ ਆ, ਕੋਈ ਲਹਿਰੀਆ ਬਣਾ ਲੈਂਦਾ, ਕਿੱਦਾਂ ਵੀ ਪਾ ਸਕਦੇ ਹੈਗੇ ਹੋ। ਬਾਕੀ ਇਹ ਤਾਂ ਜਿਵੇਂ ਮੈਨੂੰ ਕਸਟਮਰਾਂ ਦੇ ਔਡਰ ਆਉਂਦੇ ਵੀ ਤੁਸੀਂ ਅਸੀਂ ਐਵੇਂ ਕਰਾਉਣਾ ਵੀ ਚੌਕ ਕਰਾਉਣੇ ਆ, ਘੇਰਾ ਕਰਾਉਣਾ ਹੈਗਾ, ਸਲੀਵਸ ਕਰਾਉਣੀਆਂ ਨੇ, ਜਿਵੇਂ ਵੀ ਕਰਾਉਣੇ ਹੁੰਦੇ ਆ ਉੱਦਾਂ ਦੇ ਮੈਂ ਇਹ ਡਿਜ਼ਾਈਨ ਬਣਾ ਦਿੰਦੀ ਹੈਗੀ ਹਾਂ। ਨੈਕਸਟ ਹੈਗੇ ਤਿੰਨ ਸਟੈਪ ਹੈ ਜਿਹੜੇ ਰੈੱਡ ਕਲਰ ਦੇ, ਇਹਨਾਂ ਦੇ ਉੱਤੇ ਵੀ ਤੁਸੀਂ ਬਟਨ ਲਗਾ ਸਕਦੇ ਹੈਗੇ ਹੋ ਅਤੇ ਬਟਨ ਹੋਲ ਬਣਦੇ ਆ। ਇਹ ਮੈਂ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਦੱਸੂੰਗੀ ਕਿੱਦਾਂ ਇਹ ਬਣਦੇ ਨੇ। ਮੇਰੀ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੇ ਕੋਈ ਵੀ ਕੁਐਸਚਨ ਤੁਸੀਂ ਕਰਨਾ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਮੈਂ ਤੁਹਾਡੇ ਆਨਸਰ ਜ਼ਰੂਰ ਦੇਵਾਂਗੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਈ।